ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅ, ਪੁਲਿਸ ਨੇ ਤਾਰਾਗੜ੍ਹ ਪੁਲਿਸ ਨੇ ਇੱਕ F I R ਅਠਾਸੀ ਨੰਬਰ ਜਿਹੜੀ ਹੈ ਅ, ਸਾਡੇ ਕਲਾਇੰਟ ਸ਼੍ਰੀ ਜੋਗਿੰਦਰਪਾਲ, ਜਿਹੜੇ Ex MLA ਨੇ, ਉਹਨਾਂ ਦੇ ਖਿਲਾਫ ਦਰਜ ਕੀਤੀ। ਅ, ਇਕੱਕੀ ਜਿਹੜਾ ਪਾਰਟ ਇੱਕ ਜਿਹੜਾ ਮਾਈਨਿੰਗ ਐਕਟ ਦਾ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ ਆਈਪੀਸੀ ਦੇ ਤਹਿਤ। ਉਹਦੇ ਚ ਅੱਜ ਉਹਨਾਂ ਨੇ ਪੇਸ਼ ਕੀਤਾ ਸੀਗਾ ਡਿਊਟੀ ਮੈਜਿਸਟਰੇਟ ਸਾਹਿਬ ਦੇ, ਜਿਨ੍ਹਾਂ ਨੇ ਅੱਜ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ। ਬਾਕੀ ਫਰਦਰ ਇਹਦੇ ਤੇ ਜਿਸ ਤਰੀਕੇ ਦੇ ਨਾਲ ਵੀ ਅਸੀਂ ਉਹਨਾਂ ਦੀ ਬੇਲ ਜਿਹੜੀ ਆ ਉਹ ਮੂਵ ਕਰਾਂਗੇ ਔਰ ਜੋ ਵੀ ਬਣਦੀ ਕਾਰਵਾਈ ਲਾਅ ਮੁਤਾਬਕ ਹੈ ਉਹ ਕਰਾਂਗੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅ, ਪੁਲਿਸ ਨੇ ਤਾਰਾਗੜ੍ਹ ਪੁਲਿਸ ਨੇ ਇੱਕ F I R ਅਠਾਸੀ ਨੰਬਰ ਜਿਹੜੀ ਹੈ ਅ, ਸਾਡੇ ਕਲਾਇੰਟ ਸ਼੍ਰੀ ਜੋਗਿੰਦਰਪਾਲ, ਜਿਹੜੇ Ex MLA ਨੇ, ਉਹਨਾਂ ਦੇ ਖਿਲਾਫ ਦਰਜ ਕੀਤੀ। ਅ, ਇਕੱਕੀ ਜਿਹੜਾ ਪਾਰਟ ਇੱਕ ਜਿਹੜਾ ਮਾਈਨਿੰਗ ਐਕਟ ਦਾ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ ਆਈਪੀਸੀ ਦੇ ਤਹਿਤ। ਉਹਦੇ ਚ ਅੱਜ ਉਹਨਾਂ ਨੇ ਪੇਸ਼ ਕੀਤਾ ਸੀਗਾ ਡਿਊਟੀ ਮੈਜਿਸਟਰੇਟ ਸਾਹਿਬ ਦੇ, ਜਿਨ੍ਹਾਂ ਨੇ ਅੱਜ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ। ਬਾਕੀ ਫਰਦਰ ਇਹਦੇ ਤੇ ਜਿਸ ਤਰੀਕੇ ਦੇ ਨਾਲ ਵੀ ਅਸੀਂ ਉਹਨਾਂ ਦੀ ਬੇਲ ਜਿਹੜੀ ਆ ਉਹ ਮੂਵ ਕਰਾਂਗੇ ਔਰ ਜੋ ਵੀ ਬਣਦੀ ਕਾਰਵਾਈ ਲਾਅ ਮੁਤਾਬਕ ਹੈ ਉਹ ਕਰਾਂਗੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅ, ਪੁਲਿਸ ਨੇ ਤਾਰਾਗੜ੍ਹ ਪੁਲਿਸ ਨੇ ਇੱਕ F I R ਅਠਾਸੀ ਨੰਬਰ ਜਿਹੜੀ ਹੈ ਅ, ਸਾਡੇ ਕਲਾਇੰਟ ਸ਼੍ਰੀ ਜੋਗਿੰਦਰਪਾਲ, ਜਿਹੜੇ Ex MLA ਨੇ, ਉਹਨਾਂ ਦੇ ਖਿਲਾਫ ਦਰਜ ਕੀਤੀ। ਅ, ਇਕੱਕੀ ਜਿਹੜਾ ਪਾਰਟ ਇੱਕ ਜਿਹੜਾ ਮਾਈਨਿੰਗ ਐਕਟ ਦਾ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ ਆਈਪੀਸੀ ਦੇ ਤਹਿਤ। ਉਹਦੇ ਚ ਅੱਜ ਉਹਨਾਂ ਨੇ ਪੇਸ਼ ਕੀਤਾ ਸੀਗਾ ਡਿਊਟੀ ਮੈਜਿਸਟਰੇਟ ਸਾਹਿਬ ਦੇ, ਜਿਨ੍ਹਾਂ ਨੇ ਅੱਜ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ। ਬਾਕੀ ਫਰਦਰ ਇਹਦੇ ਤੇ ਜਿਸ ਤਰੀਕੇ ਦੇ ਨਾਲ ਵੀ ਅਸੀਂ ਉਹਨਾਂ ਦੀ ਬੇਲ ਜਿਹੜੀ ਆ ਉਹ ਮੂਵ ਕਰਾਂਗੇ ਔਰ ਜੋ ਵੀ ਬਣਦੀ ਕਾਰਵਾਈ ਲਾਅ ਮੁਤਾਬਕ ਹੈ ਉਹ ਕਰਾਂਗੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅ, ਪੁਲਿਸ ਨੇ ਤਾਰਾਗੜ੍ਹ ਪੁਲਿਸ ਨੇ ਇੱਕ F I R ਅਠਾਸੀ ਨੰਬਰ ਜਿਹੜੀ ਹੈ ਅ, ਸਾਡੇ ਕਲਾਇੰਟ ਸ਼੍ਰੀ ਜੋਗਿੰਦਰਪਾਲ, ਜਿਹੜੇ Ex MLA ਨੇ, ਉਹਨਾਂ ਦੇ ਖਿਲਾਫ ਦਰਜ ਕੀਤੀ। ਅ, ਇਕੱਕੀ ਜਿਹੜਾ ਪਾਰਟ ਇੱਕ ਜਿਹੜਾ ਮਾਈਨਿੰਗ ਐਕਟ ਦਾ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ ਆਈਪੀਸੀ ਦੇ ਤਹਿਤ। ਉਹਦੇ ਚ ਅੱਜ ਉਹਨਾਂ ਨੇ ਪੇਸ਼ ਕੀਤਾ ਸੀਗਾ ਡਿਊਟੀ ਮੈਜਿਸਟਰੇਟ ਸਾਹਿਬ ਦੇ, ਜਿਨ੍ਹਾਂ ਨੇ ਅੱਜ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ। ਬਾਕੀ ਫਰਦਰ ਇਹਦੇ ਤੇ ਜਿਸ ਤਰੀਕੇ ਦੇ ਨਾਲ ਵੀ ਅਸੀਂ ਉਹਨਾਂ ਦੀ ਬੇਲ ਜਿਹੜੀ ਆ ਉਹ ਮੂਵ ਕਰਾਂਗੇ ਔਰ ਜੋ ਵੀ ਬਣਦੀ ਕਾਰਵਾਈ ਲਾਅ ਮੁਤਾਬਕ ਹੈ ਉਹ ਕਰਾਂਗੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅ, ਪੁਲਿਸ ਨੇ ਤਾਰਾਗੜ੍ਹ ਪੁਲਿਸ ਨੇ ਇੱਕ F I R ਅਠਾਸੀ ਨੰਬਰ ਜਿਹੜੀ ਹੈ ਅ, ਸਾਡੇ ਕਲਾਇੰਟ ਸ਼੍ਰੀ ਜੋਗਿੰਦਰਪਾਲ ਜਿਹੜੇ Ex MLA ਨੇ, ਉਹਨਾਂ ਦੇ ਖਿਲਾਫ ਦਰਜ ਕੀਤੀ। ਅ, ਇਕੱਤੀ ਜਿਹੜਾ ਪਾਰਟ ਇੱਕ ਜਿਹੜਾ ਮਾਈਨਿੰਗ ਐਕਟ ਦਾ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ ਆਈਪੀਸੀ ਦੇ ਤਹਿਤ। ਉਹਦੇ ਚ ਅੱਜ ਉਹਨਾਂ ਨੇ ਪੇਸ਼ ਕੀਤਾ ਸੀਗਾ ਡਿਊਟੀ ਮੈਜਿਸਟਰੇਟ ਸਾਹਿਬ ਦੇ, ਜਿਨ੍ਹਾਂ ਨੇ ਅੱਜ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ। ਬਾਕੀ ਫਰਦਰ ਇਹਦੇ ਤੇ ਜਿਸ ਤਰੀਕੇ ਦੇ ਨਾਲ ਵੀ ਅਸੀਂ ਉਹਨਾਂ ਦੀ ਬੇਲ ਜਿਹੜੀ ਆ ਉਹ ਮੂਵ ਕਰਾਂਗੇ ਔਰ ਜੋ ਵੀ ਬਣਦੀ ਕਾਰਵਾਈ ਲਾਅ ਮੁਤਾਬਕ ਹੈ ਉਹ ਕਰਾਂਗੇ।